ਹਾਲਾ ਸਿੱਤੂ ਮੂਸੀ ਹਾਲਾ ਬਾਈ ਜੀ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰ ਰਹੇ ਹਾਂ ਸਿੱਧੂ ਬਾਈ ਨੇ ਕੀ ਖੱਟਿਆ ਬਿਲਕੁਲ ਬਾਈ ਜੀ ਤੁਹਾਡੇ ਨਾਲ ਇੱਕ ਕਾਲੇ ਦੀ ਵੀਡੀਓ ਸਾਂਝੀ ਕਰ ਰਹੇ ਹਾਂ ਜੋ ਬਾਹਰਲੀ ਕੰਟਰੀ ਦੀ ਵੀਡੀਓ ਹੈ ਤੇ ਪੰਜਾਬੀ ਭਰਾਵਾਂ ਨੂੰ ਕਹਿੰਦਾ ਇੱਧਰ ਲਾ ਪਰ ਕੇ ਇੱਕ ਤਾਂ ਪੰਜਾਬੀ ਚ ਗੱਲ ਕਰਦਾ ਤੇ ਦੂਜੀ ਗੱਲ ਸਿੱਧੂ ਬਾਈ ਦੇ ਗੀਤ गा ਰਿਹਾ ਮੇਰਾ ਨਾਮ ਮੇਰਾ ਨਾਮ ਦਲਦਾਨੀ ਮਾੜਾ ਸਿੱਧੂ ਮੂਸੇਵਾਲਾ ਤੇ ਅੱਗੋਂ ਬਾਈ ਕੀ ਬੋਲਦੇ ਨੇ ਉਹ ਤੁਸੀਂ ਵੀਡੀਓ ਚ ਦੇਖ ਲਿਓ ਕਿਸ ਦਾ ਨਾਮ ਲੈਂਦੇ ਨੇ ਕਿਹੜੇ ਕਲਾਕਾਰ ਦਾ ਨਾਮ ਲੈਂਦੇ ਨੇ ਚੜਾਈ ਦੇਖੋ ਬਾਈ ਜੀ ਸਿੱਧੂ ਮੂਸੇਵਾਲੇ ਦੀ ਕੀ ਖੱਟਿਆ ਇੱਥੋਂ ਪਤਾ ਲੱਗਦਾ ਆ ਪਹਿਲਾਂ ਵੀਡੀਓ ਦੇਖ ਲਵੋ ਕੀ ਆਣਾ ਜੀ ਵਧੀਆ ਠੀਕ ਹੈ ਠੀਕ ਬਾਕੀ ਪਾਰਕਿੰਗ ਆਇਆ ਆ ਆ ਗਿਆ ਇਹ ਨਾਲੀ ਮਾਲਾ ਸਿੱਧੂ ਮੂਸੇਵਾਲਾ ਮੈਨੂੰ ਮੈਨੂੰ ਆਹ ਹਰ ਕੋਸਾ ਹੁਕਾ ਬਪੂ ਮਾਰ ਕਿੱਥੇ ਆ ਬਪੂ ਮਨ ਹਾਂ ਆ ਸਿੱਧੂ ਮੂਸੇਆਣਾ ਲੇਜੈਂਡ ਲੇਜੈਂਡ ਨੇਵਰ ਦਾ ਬਪੂ ਮਾਰ ਸਿੱਧੂ ਮੂਸੇਆਣਾ ਲੇਜੈਂਡ ਲੇਜੈਂਡ ਨੇਵਰ ਦਾ ਬਪੂ ਮਾਰ ਹਾਂਜੀ ਬਾਈ ਜੀ ਦੇਖਿਓ ਤੁਸੀਂ ਵੀਡੀਓ ਜਿਸ ਦੇ ਵਿੱਚ ਕਾਲਾ ਸਿੱਧੂ ਬਾਈ ਦਾ ਨਾਮ ਲੈ ਰਿਹਾ ਸਿੱਧੂ ਬਾਈ ਦੇ ਗੀਤ गा ਰਿਹਾ ਮੇਰਾ ਨਾਮ ਮੇਰਾ ਨਾਮ ਹੁਣ ਤੁਸੀਂ ਦੋਸਤੋ ਦੱਸਿਓ ਬੜੇ ਕੀ ਸਿੱਧੂ ਬਾਈ ਨੇ ਕੀ ਖਟਕ ਕਮੈਂਟ ਜਰੂਰ ਕਰੋ ਵੀਡੀਓ ਨੂੰ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਚੈਨਲ ਤੇ ਪਹਿਲੀ ਵਾਰ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ ਧੰਨਵਾਦ ਰੱਬ ਰੱਖ